ਵਿੱਚ ਗੁਰਜੰਟ ਸਿੰਘ ਤੇ ਜਗਜੀਤ ਸਿੰਘ ਦੋ ਅਕਿਊਜ਼ਡ ਫੜੇ ਗਏ ਨੇ, ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ। ਇਹਦੇ ਸਾਡੀ ਟੀਮ ਜਿਹੜੀ ਸ਼ਿਵਦਰਸ਼ਨ ACP ਸਾਹਿਬ ਤੇ ਨਾਲ SHO cantt ਤੇ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ। ਇਹ 3 ਕਿਲੋ 67 ਗ੍ਰਾਮ ਫੜੀ ਗਈ, ਦੋ ਅਕਿਊਜ਼ਡ ਨੇ। ਇਹਦੇ ਜਿਹੜਾ ਜਗਜੀਤ ਸਿੰਘ ਹੈ, ਇਹ ਤਕਰੀਬਨ 40 ਸਾਲ ਦੀ ਉਮਰ ਹੈ, Italy ਤੋਂ ਆਇਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਕਿਲੋ ਹੀਰੋਇਨ ਦਾ ਪਰਚਾ ਦਰਜ ਹੈ ਲੋਪੋਕੇ amritsar ਰੂਰਲ ਦੇ ਵਿੱਚ। ਇਹ ਦੋਨੋਂ ਬੰਦੇ ਲੋਪੋਕੇ ਥਾਣਾ amritsar ਰੂਰਲ ਡਿਸਟ੍ਰਿਕਟ ਦੇ ਰਹਿਣ ਵਾਲੇ ਆ, ਦੋਨੇ ਅਕਿਊਜ਼ਡ। ਇਹ ਮਾਲ ਬਾਈਪਾਸ ਤੋਂ ਇਹ ਗ੍ਰਿਫਤਾਰੀ ਹੋਈ ਹੈ। ਦੂਜੇ ਕੇਸ 'ਚ ਸਾਡੇ ਜਿਹੜੇ ਨਵਜੋਤ ਸਿੰਘ ADCP ਸਾਹਿਬ ਤੇ ਨਾਲ ਹਰਮਿੰਦਰ ਸਿੰਘ ACP ਸਾਹਿਬ, ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵਿਜ਼ਨ DCP Harpreet Mander ਸਾਹਿਬ ਨੇ ਕੀਤੀ। ਉਹਦੇ ਵਿੱਚ ਦੋ ਅਕਿਊਜ਼ਡ ਫੜੇ ਗਏ, ਸਾਹਿਲ ਕੁਮਾਰ ਤੇ ਰਿੰਕੂ। ਇਹਨਾਂ ਤੋਂ 2 ਕਿਲੋ ਹੀਰੋਇਨ ਦੀ ਬਰਾਮਦਗੀ ਹੋਈ ਹੈ। ਇਹ ਦੋਨੋਂ ਇੱਕ ਪੱਟੀ ਦਾ ਰਹਿਣ ਵਾਲਾ ਹੈ, ਤਰਨਤਾਰਨ ਦਾ, ਦੂਜਾ ਗੁਰੂ ਹਰਸਹਾਇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਸੋ ਦੋਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਇਹ ਬੰਦੇ ਸਾਲ ਕੁ ਤੋਂ ਇਹ ਕੰਮ ਕਰ ਰਹੇ ਨੇ ਔਰ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਕਾਫੀ ਲਿੰਕ ਪੈਦਾ ਹੋਏ ਹੋਏ ਨੇ ਔਰ ਉਸ ਤੋਂ ਬਾਅਦ ਆ ਕੇ ਇਹ ਜਿਹੜੀ ਕੰਸਾਈਨਮੈਂਟ ਚੁੱਕਦੇ ਆ ਤੇ ਅੱਗੇ ਉਹਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦੇ ਨੇ। ਇਹਦੇ 'ਚ ਕਾਫੀ ਅੱਗੇ ਲੀਡਸ ਚੱਲੀਆਂ ਨੇ, ਜਿਹੜੀਆਂ ਕਿ ਇਸ ਟਾਈਮ ਆਪਾਂ ਸ਼ੇਅਰ ਨਹੀਂ ਕਰ ਸਕਦੇ। ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸੀ because ਇਹ ਇੰਪੋਰਟੈਂਟ ਸੀਗੀ ਜਿਹੜੀ ਰਿਕਵਰੀ। ਔਰ ਇਸ ਦੇ ਵਿੱਚ ਅਸੀਂ ਸਾਰੇ ਐਂਗਲ ਹੀ ਇਹਨਾਂ ਦੇ ਦੇਖ ਰਹੇ ਹਾਂ। ਇਹਨਾਂ ਦੇ ਕੁਝ ਸਾਥੀ ਵੀ ਫਿਗਰ ਹੋਏ ਆ, ਹਵਾਲਾ ਐਂਗਲ ਵੀ ਦੇਖ ਰਹੇ ਹਾਂ ਔਰ ਫਾਰਵਰਡ ਬੈਕਵਰਡ ਲਿੰਕੇਜਸ ਵੀ ਸਾਰੇ ਦੇਖ ਰਹੇ ਹਾਂ। ਸਾਰੀ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਉਹਨੂੰ ਵੀ ਨਾਲ ਨਾਲ ਅਸੀਂ ਚਲਾ ਰਹੇ ਹਾਂ। ਜਿੱਥੇ ਵੀ ਡਰੱਗ ਦੀ ਰਿਕਵਰੀ ਹੁੰਦੀ ਹੈ ਜਾਂ ਵੈਪਨਸ ਦੀ, ਉਹਦੇ 'ਚ ਪੈਸਾ ਤਾਂ ਇਨਵੋਲਵ ਹੁੰਦਾ ਹੀ ਹੈ, ਕਿਉਂਕਿ ਪੈਸੇ ਦੇ ਲਾਲਚ ਨਾਲ ਹੀ ਲੋਕ ਇਸ ਟ੍ਰੇਡ ਦੇ ਵਿੱਚ ਆਪਣੇ ਆਪ ਨੂੰ ਮਤਲਬ ਇਨਵੋਲਵ ਕਰ ਲੈਂਦੇ ਨੇ ਤੇ ਮੁੜ ਕੇ ਪਛਤਾਉਂਦੇ ਨੇ। ਉਹਦੇ 'ਚ ਉਹ ਸਾਰੇ ਐਂਗਲ ਅਜੇ ਆਪਾਂ ਸਾਰਾ ਗੱਲ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਇਹਦੇ ਡੈਫੀਨਿਟਲੀ ਲਿੰਕੇਜਸ ਬੜੇ ਫਾਈਨਲ ਸਟੇਜ ਤੇ ਚੱਲ ਰਹੀ ਹੈ ਇਨਵੈਸਟੀਗੇਸ਼ਨ। ਉਹਨੂੰ ਅਸੀਂ ਇੱਕ ਇੱਕ ਨੂੰ ਬਰੀਕੀ ਨਾਲ ਲੈ ਕੇ ਔਰ ਲਾਸਟ ਐਂਡ ਤੱਕ ਹਰੇਕ ਜਿਹੜਾ ਵੀ ਇਹਨਾਂ ਨਾਲ ਕਨੈਕਟਡ ਕੋਈ ਚੀਜ਼ ਹੈ, ਉਹਨੂੰ ਅਸੀਂ ਔਨ ਰਿਕਾਰਡ ਲਿਆ ਕੇ ਜਿਹੜੇ ਵੀ ਵਾਜਬ ਕਾਰਵਾਈ ਉਹਦੇ ਖਿਲਾਫ ਕੀਤੀ ਜਾਏ।
ਸਰ, ਇਸ ਕਰਕੇ ਸਵਾਲ ਕੀਤਾ ਸੀ ਕਿ ਤੁਸੀਂ ਨਸ਼ੇ ਦੇ ਖਿਲਾਫ ਤੁਹਾਡੀਆਂ ਲਗਾਤਾਰ ਆਪਰੇਸ਼ਨ ਚੱਲਦੇ ਨੇ, ਬਟ ਇਹ ਜਿਹੜਾ ਪੈਸਾ ਹਵਾਲੇ ਰਾਹੀਂ ਭੇਜਦੇ ਨੇ, ਤੇ ਜੇਕਰ ਹਵਾਲੇ ਵਾਲਿਆਂ ਦੇ ਖਿਲਾਫ ਹੀ ਸਖਤ ਕਾਰਵਾਈ ਹੋ ਜੇ, ਹਨਾ, ਤੇ ਇਹਨਾਂ ਕੋਲ ਕੋਈ ਜ਼ਰੀਆ ਨਾ ਰਵੇ ਜਿਹੜਾ ਇਹ ਚੇਨ ਜਿਹੜੀ ਟੁੱਟ ਜੇ। ਇਸ ਪਾਸੇ ਵੀ ਪੁਲਿਸ ਦਾ ਕੰਮ ਚੱਲੇ?
ਨਹੀਂ, ਬਿਲਕੁਲ। ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਲੁਧਿਆਣੇ ਤੋਂ ਇੱਕ ਜਿਹੜਾ ਬੰਦਾ ਆਪਣੀ ਕੰਪਨੀ ਬਣਾ ਕੇ ਕੰਮ ਕਰ ਰਿਹਾ ਸੀ, ਉਹ ਵੀ ਫੜਿਆ। ਪਿੱਛੇ ਜਿਹੇ ਹੋਰ ਵੀ ਬੰਦੇ ਫੜੇ ਗਏ ਆ। ਅਸੀਂ ਸਾਰਾ ਐਂਗਲ ਇੱਥੇ ਸਾਡਾ ਸਪੈਸ਼ਲ ਵਰਕ ਕਰੀਦਾ ਔਰ ਮਨੀ ਟ੍ਰੇਲ ਨੂੰ ਹਮੇਸ਼ਾ ਹੀ ਇੰਪੋਰਟੈਂਸ ਦਿੰਦੇ ਆ, ਚਾਹੇ ਉਹ ਬੈਂਕ ਖਾਤੇ ਨੇ, ਚਾਹੇ ਉਹ ਪ੍ਰਾਪਰਟੀਆਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ ਕਾਫੀ ਫੋਕਸ ਰੱਖੀਦਾ। ਔਰ ਮੈਂ ਇਹੀ ਸਮਝਦਾ ਕਿ ਜਿਹੜੀ ਅਸੀਂ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਇੰਨਾ ਧਿਆਨ ਨਾਲ ਫੋਕਸ ਕਰਕੇ ਉੱਤੇ ਕੰਮ ਕਰਦੇ, ਉਹਦਾ ਹੀ ਨਤੀਜਾ ਕਿ ਹੋਰ ਰਿਕਵਰੀਜ਼ ਹੁੰਦੀਆਂ ਰਹਿੰਦੀਆਂ।
ਸਰ, ਤੁਸੀਂ ਕਿਹਾ ਇੱਕ ਜਿਹੜਾ ਫੜਿਆ ਗਿਆ ਇਟਲੀ ਤੋਂ ਆਇਆ ਸੀ, ਕਦੋਂ ਆਇਆ ਸੀ ਇਟਲੀ ਤੋਂ, ਉਹਦੇ ਬਾਰੇ ਕੀ?
ਇਹਦਾ ਮੈਂ ਦੇਖਣਾ ਪਏਗਾ, ਮੈਨੂੰ ਹੁਣ ਇੱਕਦਮ ਤਾਂ ਯਾਦ ਨਹੀਂ ਜੀ, ਪਰ Italy ਤੋਂ ਆਇਆ ਔਰ ਇਹਦੇ ਖਿਲਾਫ ਜਿਹੜਾ ਪਹਿਲਾ ਮੁਕੱਦਮਾ ਸੀ 14/1/2024 ਦਾ ਹੈ। ਲੋਪੋਕੇ ਥਾਣੇ ਦਾ, 5 ਕਿਲੋ ਹੀਰੋਇਨ ਦੇ ਵਿੱਚ ਇਹ ਗ੍ਰਿਫਤਾਰ ਹੋਇਆ ਸੀ।
ਫਿਰ ਇਹ ਜ਼ਮਾਨਤ ਕਰਾ ਕੇ ਚਲਾ ਗਿਆ ਸੀ ਸਰ ਬਾਹਰ?
ਨਹੀਂ, ਬਾਹਰ ਨਹੀਂ ਗਿਆ।
ਓਕੇ।
ਉੱਥੇ ਹੀ ਹੈ। ਤਾਂ ਹੀ ਮੈਂ ਤੁਹਾਨੂੰ ਕਹਿੰਦਾ ਤਕਰੀਬਨ ਸਾਲ ਕੁ ਤੋਂ ਐਕਟਿਵ ਨੇ।
ਔਰ ਇਹ ਸਰ ਪੋਸਿਬਿਲਿਟੀ ਹੈਗੀ ਕਿ ਫਿਰ ਇਹਦੇ ਨਾਲ ਜਿਸ ਤਰ੍ਹਾਂ ਅੱਗੇ ਤੁਸੀਂ ਅਮਰੀਕਾ, ਕੈਨੇਡਾ ਦੇ ਵੀ ਜਿਹੜੇ ਲਿੰਕ ਮਿਲੇ, ਤੁਸੀਂ ਇਹ ਤਸਕਰ ਫੜੇ ਨੇ, ਤਾਂ ਯੂਰਪ ਦੇ ਵਿੱਚੋਂ ਵੀ ਇਹ ਪਲਾਨ ਕਰ ਸਕਦਾ, ਇਹਨਾਂ ਦੇ ਲਿੰਕ ਬਣੇ ਹੋਣਗੇ?
ਦੇਖੋ, ਮੈਂ ਇਹੀ ਸਮਝਦਾ ਕਿ ਬਾਹਰ ਬੈਠੇ ਜਿਹੜੇ ਸਾਡੇ ਕੁਝ ਲੋਕ ਨੇ, ਸਾਰੇ ਤਾਂ ਨਹੀਂ, ਮਤਲਬ ਜਿਹੜੇ ਬੈਡ ਐਲੀਮੈਂਟਸ ਹਰ ਜਗ੍ਹਾ ਹੁੰਦੇ ਹਰੇਕ ਸੈਕਸ਼ਨ ਆਫ ਸੁਸਾਇਟੀ 'ਚ, ਉਹ ਡੈਫੀਨੇਟਲੀ ਜਲਦੀ ਪੈਸਾ ਕਮਾਉਣ ਦੇ ਚੱਕਰ 'ਚ ਇੱਕ ਆਪਣੇ ਆਪ ਨੂੰ ਸੋਚਦੇ ਵੀ ਪਤਾ ਨਹੀਂ ਅਸੀਂ ਬਾਹਰ ਬੈਠੇ ਸੇਫ ਹਾਂ, ਤੇ ਉਹ ਬਾਹਰ ਫਿਰ ਕ੍ਰਾਸ ਦੀ ਬਾਰਡਰ ਪਹਿਲਾਂ ਲਿੰਕ ਬਣਾ ਲੈਂਦੇ, ਫਿਰ ਇੰਡੀਆ ਦੇ ਬੰਦਿਆਂ ਨੂੰ, ਪਿੰਡਾਂ ਦੇ ਭੋਲੇ ਭਾਲੇ ਲੋਕਾਂ ਨੂੰ ਲਾਲਚ ਦੇ ਕੇ, ਗੁੰਮਰਾਹ ਕਰਕੇ ਇਸ ਗੋਰਖ ਧੰਦੇ 'ਚ ਉਹ ਸ਼ਾਮਲ ਕਰਦੇ ਨੇ, ਜਿਹਦੇ ਨਾਲ ਕਿ ਇੱਕ ਦਲਦਲ ਵਾਂਗੂ ਨੌਜਵਾਨ ਸਾਡੇ ਫਸਦੇ ਜਾ ਰਹੇ ਨੇ। ਮੈਂ ਬਾਰ-ਬਾਰ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਇਹ ਤੁਹਾਨੂੰ ਜਿਹੜਾ ਲਾਲਚ ਦੇ ਕੇ ਫਸਾ ਲੈਂਦੇ ਨੇ, ਮੁੜ ਕੇ ਸਾਰੀ ਉਮਰ ਬੱਚਿਆਂ ਦੀ ਖਰਾਬ ਹੋ ਜਾਂਦੀ ਹੈ। ਸਮਾਜ ਨੂੰ ਸਾਨੂੰ ਲੋੜ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਇਸ ਬਾਰੇ ਟਾਈਮ ਟੂ ਟਾਈਮ ਕਾਉਂਸਲ ਕਰਦੇ ਰਹੀਏ, ਜਾਗਰਿਤ ਕਰਦੇ ਰਹੀਏ।
ਭੁੱਲਰ ਸਾਹਿਬ, ਜਿਹੜੀ ਏਡੀ ਵੱਡੀ ਖੇਪ ਇਹਨਾਂ ਨੇ ਕਿੱਥੇ ਦੇਣੀ ਸੀ, ਕੁਝ ਆਇਆ ਕੋਈ ਸਾਹਮਣੇ?
ਉਹ ਵੀ ਚੱਲ ਰਿਹਾ ਜੀ। ਉਹ ਫਿਰ ਮੈਂ ਤੁਹਾਨੂੰ ਤਾਂ ਹੀ ਨਹੀਂ ਦੱਸਿਆ because ਉਹਨਾਂ ਫਿਰ ਲੋਕ ਅਲਰਟ ਹੋ ਜਾਂਦੇ ਜੀ। ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਕਾਫੀ ਇਹਦੇ ਤੇ ਫਾਈਨਲ ਸਟੇਜਸ ਦੇ ਉੱਤੇ ਇਨਵੈਸਟੀਗੇਸ਼ਨ ਦੇ ਵਿੱਚ ਅਗਲੇ ਲਿੰਕੇਜਸ ਦੇ ਉੱਤੇ ਕੰਮ ਕਰ ਰਹੇ ਹਾਂ।
ਸਰ।